ਬਣਾ ਵੀ ਕਾਕੇ, ਬਣਾ ਵੀ ਕਾਕੇ, ਬਣਾ ਵੀ ਕਾਕੇ।
ਉਹ ਕੀ ਬਣਾਈਏ ਭਾਜੀ, ਕੀ ਕਾਕੇ ਬਣਾਈਏ?
ਉਹ ਕਾਕੇ, ਨਵੇਂ ਸੂਟ ਆ ਗਏ, ਨਵੇਂ ਡਿਜ਼ਾਈਨ ਆ ਗਏ, ਵੀਡੀਓ ਬਣਾ, ਹੋਰ ਕੀ ਬਣਾਉਣਾ ਹੈ?
ਅੱਛਾ ਜੀ, ਲਓ ਜੀ, ਸਾਹਿਲ ਭਾਜੀ ਕਹਿ ਰਹੇ ਆ ਵੀ ਨਵੇਂ ਡਿਜ਼ਾਈਨ ਆਏ ਆ, ਨਵੇਂ ਸੂਟ ਆਏ ਆ ਤੇ ਨਵੇਂ ਰੇਟ ਭਾਜੀ।
ਬਹੁਤ ਘੱਟ ਰੇਟ ਆ ਚੁੱਕਾ, ਬਿਲਕੁਲ ਸਹੀ ਹੈ। ਮੇਰੇ ਵੀਰ ਤੁਹਾਨੂੰ ਦਿਖਾ ਰਹੇ ਸੀ ਵੀ ਬਣਾਓ ਵੀ ਕਾਕੇ, ਕਹਿਣ ਦਾ ਮਤਲਬ ਵੀ ਵੀਡੀਓ ਬਣਾਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਸਟਮਰ ਨੂੰ ਦਿਖਾਓ ਵੀ ਗੋਠੀਆਂ ਦੇ ਵੈਰਾਈਟੀ ਬਹੁਤ ਆ ਚੁੱਕੀ ਹੈ, ਨਵੀਆਂ ਚੀਜ਼ਾਂ ਬਹੁਤ ਆ ਚੁੱਕੀਆਂ, ਡਿਜ਼ਾਈਨਿੰਗ ਨਵੀਂ ਆ ਚੁੱਕੀ ਹੈ।
ਬਿਲਕੁਲ। ਆ ਲਓ ਜੀ, ਰੇਟ ਅੱਧੇ।
ਰੇਟ ਅੱਧੇ ਆ ਚੁੱਕੇ ਆ ਭਾਜੀ।
ਆ ਲਓ ਜੀ, ਆ ਆ ਗਏ ਨੇ ਸ਼ਾਨਦਾਰ ਤੇ ਸੋਹਣੇ ਸੋਹਣੇ ਸੂਟ, ਮਨਮੋਹਣੇ ਸੂਟ, ਦੁਪੱਟੇ ਆਣਗੇ, ਫੈਂਸੀ ਰੇਟ ਆਣਗੇ, ਅੱਧੇ ਦੁਪੱਟੇ ਸੂਟ ਦੇ ਵਿੱਚ ਵੈਰਾਈਟੀ ਮਿਲਣੀ ਹੈ ਫੁੱਲ।
ਫੁੱਲਾਂ ਦੀ ਫੁੱਲ ਵੈਰਾਈਟੀ ਹੈ, ਰੇਟ ਆਉਣਗੇ ਅੱਧੇ, ਡਿਜ਼ਾਈਨਿੰਗ ਲੇਟੈਸਟ ਆ ਚੁੱਕੀ ਹੈ,
ਇਹ ਆ ਲਓ ਭਾਜੀ,
ਭਾਜੀ, ਇਹ ਕੀ ਰੇਟ ਦੇ ਸੂਟ ਆ ਵਾਲੇ?
ਨਵੇਂ ਡਿਜ਼ਾਈਨ। ਵੀਰ ਜੀ, ਸਤਾਰਾਂ ਸੌ ਪੰਜਾਹ ਰੁਪਏ ਦੇ, ਸਤਾਰਾਂ ਸੌ ਪੰਜਾਹ ਰੁਪਏ ਦੇ, ਸਤਾਰਾਂ ਸੌ, ਸਾਰੇ ਦੇ ਸਾਰੇ
ਸਾਰੇ ਡਿਜ਼ਾਈਨ।
ਸਾਰੇ
ਲਓ ਜੀ, ਸਾਰੇ ਡਿਜ਼ਾਈਨ ਇਹ ਜਿਹੜੇ ਲੱਗੇ ਹੋਏ ਆ ਤੁਹਾਡੇ ਅੱਗੇ ਸਤਾਰਾਂ ਸੌ ਪੰਜਾਹ ਰੁਪਏ।
ਸਤਾਰਾਂ ਸੌ ਪੰਜਾਹ।
ਕੋਈ
ਬਣਾ ਵੀ ਕਾਕੇ, ਬਣਾ ਵੀ ਕਾਕੇ, ਬਣਾ ਵੀ ਕਾਕੇ, ਬਣਾ ਵੀ ਕਾਕੇ।
ਬਣਾ ਵੀ ਕਾਕੇ, ਬਣਾ ਵੀ ਕਾਕੇ, ਵੀਡੀਓ ਰੇਟ ਅੱਧੇ ਦੀ ਬਣਾ ਕਾਕੇ।
ਆਪਾਂ ਨਵੀਂ ਵੀਡੀਓ ਤੇ ਡਿਜ਼ਾਈਨਰ ਪੀਸ ਲੈਸ ਲੱਗੀ ਹੈ ਪੰਜਾਹ ਪਰਸੈਂਟ, ਸਤਾਰਾਂ ਸੌ ਪੰਜਾਹ, ਅਠਾਰਾਂ ਸੌ ਪੰਜਾਹ, ਦੋ ਹਜ਼ਾਰ, ਇੱਕੀ ਸੌ, ਬਾਈ ਸੌ। ਆਰਟੀਕਲ ਦਿਖਾਓ ਭਾਜੀ।
ਭਾਜੀ, ਆਰਟੀਕਲ ਸਾਰੇ ਨਵੇਂ ਨਵੇਂ ਆ। ਦੇਖੋ ਮੇਰੀ ਭੈਣਾਂ, ਜਿਨ੍ਹਾਂ ਨੇ ਵੀ ਸੂਟ ਬਣਾਉਣੇ ਆ ਗਰਮੀਆਂ ਵਾਲੇ, ਤਾਂ ਵੈਰਾਈਟੀ ਬਹੁਤ ਡੇਲੀ ਅਪਡੇਟ ਹੁੰਦੀ ਹੈ। ਨਾਰਮਲ ਸੂਟਾਂ ਤੋਂ ਲੈ ਕੇ ਪਾਰਟੀ ਵੇਅਰ ਸੂਟਾਂ ਤੱਕ ਤੁਹਾਨੂੰ ਹਰ ਚੀਜ਼ ਅਵੇਲੇਬਲ ਮਿਲੇਗੀ ਅੱਧੇ ਰੇਟਾਂ ਤੇ।
ਸਾਹਿਲ ਬਾਈ, ਆ ਕੀ ਕਰੀ ਜਾਂਦਾ ਹੁਣ?
ਇਹ ਵੀਰੇ ਬਹੁਤ ਹੀ ਸ਼ਾਨਦਾਰ ਬਲੌਕ ਪੇਂਟ ਵਾਲੇ ਸੂਟ ਲੈ ਕੇ ਆਏ ਆ ਗਰਮੀਆਂ ਦੇ। ਵੀਰੇ, ਮੈਂ ਦੁਪੱਟਾ ਦਿਖਾ ਰਿਹਾ ਸੀ ਮੈਂ ਖੋਲ ਕੇ। ਆ ਦੇਖੋ ਜੀ, ਆ ਰਹਿਣ ਵਾਲਾ ਜੀ ਦੁਪੱਟਾ, ਫੁੱਲ ਸਾਈਜ਼ ਦਾ ਮਸ਼ਲੀਨ ਦਾ ਦੁਪੱਟਾ, ਡਿਜੀਟਲ ਬਲੌਕ ਕੀਤੀ ਹੋਈ ਹੈ। ਤੇ ਆਹ ਦੇਖੋ ਜੀ ਸੂਟ ਦਾ ਡਿਜ਼ਾਈਨ, ਆ ਉੱਪਰ ਤੱਕ ਗਲੇ ਤੱਕ ਸਾਰਾ ਬਲੌਕ ਪੇਂਟ ਹੈ, ਨਾਲ ਕੀਤਾ ਹੋਇਆ ਵਰਕ। ਤੇ ਇੱਧਰ ਘੁਮਾ ਦਿਓ ਕੈਮਰਾ ਜੀ, ਆਹ ਦੇਖੋ, ਆ ਸਾਰੇ ਡਿਜ਼ਾਈਨ ਅੱਜ ਦੀ ਨਵੀਂ ਅਪਡੇਟ ਆ ਭਾਜੀ।
ਆ ਸਾਰੇ ਨਵੇਂ ਡਿਜ਼ਾਈਨ ਆਏ ਆ ਜੀ, ਸਪੈਸ਼ਲ ਵਾਈਟ ਦੇ ਉੱਤੇ ਆਇਆਗਾ ਇੱਕੀ ਸੌ ਪੰਜਾਹ ਰੁਪਏ ਚ। ਦੋ ਕਲਰ ਵਾਈਟ ਹੈ, ਕਰੀਮ ਹੈ, ਬਲੈਕ ਹੈ, ਸਪੈਸ਼ਲ ਸੈੱਟ ਆਇਆ ਹੈ।
ਇਹ ਸਾਰੇ
ਮੈਂ ਕਿਹਾ ਜਮਾ ਜੀ।
ਬਹੁਤ ਸੋਹਣਾ ਡਿਜ਼ਾਈਨ ਹੈ।
ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਸਿਰਫ ਗੋਠੀ ਵਰਲਡ ਧੋਬੀ ਬਠਿੰਡਾ ਤੇ। ਕਹਿੰਦੀ ਕਹਾਉਂਦੀ ਵੈਰਾਈਟੀ, ਪਿਓਰ ਕਾਟਨ ਦੇ ਸੂਟ ਆ ਚੁੱਕੇ, ਨਵੀਆਂ ਨਵੀਆਂ ਚੀਜ਼ਾਂ, ਨਵੇਂ ਨਵੇਂ ਡਿਜ਼ਾਈਨ ਤੇ ਡਿਜ਼ਾਈਨ ਬਹੁਤ ਸੋਹਣੇ ਆ ਚੁੱਕਾ ਆਪਣੇ ਕੋਲੇ। ਬੁਟੀਕ ਦੇ ਆਰਟੀਕਲ ਹੈ, ਡਿਜ਼ਾਈਨ ਦੇ ਉੱਪਰ ਨਿਗਾਹ ਮਾਰ ਲਓ ਵੀਰੇ, ਮਲਟੀ ਕੰਮ ਕੀਤਾ ਹੋਇਆ, ਡਿਜ਼ਾਈਨਰ ਸੂਟ ਆ ਚੁੱਕਿਆ ਪਿਓਰ ਕਾਟਨ ਦੇ ਵਿੱਚ, ਲੈਸਿਸ ਦੇ ਕੰਮ ਦੇ ਨਾਲ ਦੁਪੱਟੇ ਬਹੁਤ ਸ਼ਾਨਦਾਰ ਆ ਚੁੱਕਿਆ। ਲਓ, ਤੁਹਾਨੂੰ ਓਪਨ ਕਰਕੇ ਦਿਖਾਣਾ ਜੀ, ਦੁਪੱਟੇ ਦੀ ਲੁੱਕ ਦੇਖ ਲਓ, ਪੱਲੇ ਦਾ ਕੰਮ ਦੇਖ ਲਓ ਜੀ ਤੇ ਡਿਜ਼ਾਈਨ ਦੇਖ ਲਓ ਕਿੱਡਾ ਸ਼ਾਨਦਾਰ ਹੈ। ਰੇਟ ਦੀ ਗੱਲ ਕਰੀਏ, ਪੰਜਾਹ ਪਰਸੈਂਟ ਲੈਸ ਚੱਲੀ ਦਾ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਦੇ। ਤੇ ਆਹ ਕਲਰ ਆ ਚੁੱਕਿਆ ਚਾਰ, ਚਾਰੇ ਦੇ ਚਾਰੇ ਕਲਰ ਨਵੇਂ ਆ, ਨਵੀਆਂ ਚੀਜ਼ਾਂ ਆ ਚੁੱਕੀਆਂ, ਡਿਜ਼ਾਈਨ ਬਹੁਤ ਸੋਹਣੇ, ਰੇਟ ਸਤਾਰਾਂ ਸੌ ਪੰਜਾਹ ਰੁਪਏ। ਸੈਕਿੰਡ ਆਰਟੀਕਲ ਹੋਰ ਲੈ ਕੇ ਆਏ ਵੀਰ ਜੀ।
ਹਾਂਜੀ, ਲਓ ਜੀ, ਬੁਟੀਕ ਪੀਸ ਆਇਆਗਾ ਮੋਰਨੀ ਵਾਲਾ ਭਾਜੀ। ਮੋਰਨੀ ਵਾਲਾ ਡਿਜ਼ਾਈਨ ਬਣਿਆ, ਗਲੇ ਤੇ ਵੀ ਵਰਕ ਹੈ ਇਹਦੇ, ਘੇਰੇ ਤੇ ਵਰਕ ਹੈ, ਲੈਸਿਸ ਦਾ ਵਰਕ ਹੋਇਆ ਹੋਇਆ, ਦੁਪੱਟੇ ਤੇ ਆਏਗਾ ਵਰਕ ਭਾਜੀ। ਦੁਪੱਟਾ ਬਹੁਤ ਸੋਹਣਾ ਜੀ, ਵਰਕ ਵਾਲਾ ਦੁਪੱਟਾ ਆਏਗਾ। ਕਲਰ ਆਇਆ ਇਹ ਚ ਤਿੰਨ, ਰੇਟ ਹੈ ਸਤਾਰਾਂ ਸੌ ਪੰਜਾਹ ਰੁਪਏ ਸਿਰਫ।
ਵੀਰੇ, ਫੋਟੋਆਂ ਵਾਲੇ ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਆ ਗਏ ਨੇ ਆਪਣੇ ਕੋਲੇ। ਆ ਦੇਖੋ, ਬਰਬਰੀ ਬੇਸ ਤੇ ਬਲੌਕ ਪੇਂਟ ਤੇ ਆਰੀ ਵਰਕ ਕੀਤਾ ਹੋਇਆ ਹੈ। ਆ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਬੜਾ ਸ਼ਾਨਦਾਰ ਰਹਿਣ ਵਾਲਾ ਜੀ, ਸੂਟ ਬਹੁਤ ਸ਼ਾਨਦਾਰ ਰਹਿਣ ਵਾਲਾ, ਕਲਰ ਬਹੁਤ ਸ਼ਾਨਦਾਰ ਰਹਿਣ ਵਾਲੇ ਹੈ। ਰੇਟ ਜਿਹੜਾ ਰਹਿਣ ਵਾਲਾ ਹੈ ਜੀ, ਉਹ ਰਹਿਣ ਵਾਲਾ ਹੈ ਜੀ ਪੱਚੀ ਸੌ ਪੰਜਾਹ। ਸੇਮ ਫੋਟੋ ਵਾਲਾ ਡਿਜ਼ਾਈਨ ਬਣਨਾ ਜੀ। ਕਲਰ ਚੈੱਕ ਕਰ ਲਓ ਤੁਸੀਂ, ਆਹ ਤਿੰਨ ਕਲਰ ਹੈ। ਬਰਬਰੀ ਬੇਸ ਤੇ ਬਿਲਕੁਲ ਨਵੀਂ ਆਈਟਮ ਆ ਚੁੱਕੀ ਹੈ। ਰੋਜ਼ਾਨਾ ਨਵੀਂ ਅਪਡੇਟ ਲਈ ਪੇਜ ਨੂੰ। ਉੱਤੇ ਆ ਗਏ ਫੁੱਲ। ਫੁੱਲ ਵੀ ਬੜੇ ਸੋਹਣੇ ਸੋਹਣੇ ਕਢਾਏ ਆ ਕਢਾਈ ਦੇ ਨਾਲ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਤਿਆਰ ਕਰਾਇਆ। ਇਹ ਹੈ ਜੀ ਤੁਹਾਡੇ ਲਈ ਬਰਬਰੀ ਬੇਸ ਤੇ। ਦੁਪੱਟਾ ਵੀ ਬਰਬਰੀ ਬੇਸ ਦਾ, ਸੂਟ ਵੀ ਬਰਬਰੀ ਬੇਸ ਦਾ। ਸੂਟ ਦੀ ਡਿਜ਼ਾਈਨਿੰਗ ਚੈੱਕ ਕਰ ਲਓ, ਫੇਰ ਆਪਾਂ ਚੈੱਕ ਕਰਾਉਂਦੇ ਆ ਦੁਪੱਟੇ ਦੀ ਡਿਜ਼ਾਈਨਿੰਗ। ਆਹ ਦੇਖੋ ਜੀ, ਆਹ ਦੁਪੱਟੇ ਤੇ ਰਹਿਣ ਵਾਲੀ ਹੈ ਸਾਰੀ ਡਿਜ਼ਾਈਨਿੰਗ। ਆਹ ਪੱਲੇ ਰਹਿਣ ਵਾਲੇ, ਬੜੀ ਸ਼ਾਨਦਾਰ ਸਾਰੀ ਲੈਸੇ ਲਾ ਕੇ ਉੱਪਰ ਕਢਾਈ ਕੀਤੀ ਹੋਈ ਹੈ। ਤੇ ਰੰਗਾਂ ਦੀ ਗੱਲ ਕਰ ਲਈਏ ਤਾਂ ਰੰਗਾਂ ਮੈਚਿੰਗ ਬੜੀ ਸੋਹਣੀ ਇਹਦੇ ਵਿੱਚ ਆਈ ਹੈ। ਗ੍ਰੇ ਕਲਰ, ਗਾਜਰੀ ਕਲਰ, ਲਵੈਂਡਰ ਕਲਰ, ਚਾਰ ਕਲਰ ਦਾ ਸੈੱਟ ਆਇਆ ਜੀ ਤੇ ਉਹ ਵੀ ਆਇਆ ਡਿਸਕਾਊਂਟ ਤੇ। ਟੈਕ ਦੇ ਜਿਵੇਂ ਤੁਸੀਂ ਕਾਟਨ ਦੇ ਦੇਖੇ ਸੀ, ਉਵੇਂ ਮੇਰੇ ਕੋਲੇ ਆਏ ਨੇ ਬਹੁਤ ਹੀ ਸੋਹਣੇ ਔਰਗੈਂਜਾ ਬੇਸ ਤੇ, ਆਰਗੈਨਿਕ ਬੇਸ ਤੇ ਬਹੁਤ ਸੋਹਣੇ ਸਿਪਲੀ ਵਰਕ ਵਾਲੇ ਸੂਟ ਆਏ ਨੇ। ਕਢਾਈ ਦੇਖੋ ਜੀ, ਐਦਾਂ ਲੱਗਦਾ ਜਿਵੇਂ ਵਿੱਚ ਮੜੀ ਹੋਵੇ, ਕੋਈ ਖਰਾਬ ਹੋਣ ਵਾਲੀ ਕਢਾਈ ਨਹੀਂ। ਤੇ ਦੁਪੱਟਾ ਰਹਿਣ ਵਾਲਾ ਬਹੁਤ ਹੀ ਸ਼ਾਨਦਾਰ। ਆਹ ਦੇਖੋ ਜੀ, ਆਹ ਦੁਪੱਟਾ ਫੁੱਲ ਲੈਂਥ ਦੇ ਦੁਪੱਟੇ ਨੇ, ਕੋਈ ਛੋਟੇ ਜਿਹੇ ਦੁਪੱਟੇ ਨਹੀਂ ਹੈਗੇ ਵੀਰੇ। ਤੇ ਕਲਰ ਮਿਲਨੇ ਚਾਰ। ਰੇਟ ਮਿਲਣਾ ਤੁਹਾਨੂੰ ਸੰਤਾਲੀ ਸੌ ਵਾਲਾ ਸਿਰਫ ਸਾਢੇ ਤੇਈ ਸੌ। ਵੀਰੇ, ਅਸੀਂ ਕਹਿੰਦੇ ਆ ਨਾ ਪੰਜਾਹ ਪਰਸੈਂਟ ਆਫ, ਤਾਂ ਪੰਜਾਹ ਪਰਸੈਂਟ ਹੁੰਦਾ। ਮਾਰਕੀਟ 'ਚ ਰੇਟ ਪਤਾ ਕਰ ਲਿਆ ਜੇ, ਪੰਤਾਲੀ ਸੌ ਚਾਰ ਹਜ਼ਾਰ ਤੋਂ ਘੱਟ ਸੂਟ ਮਿਲ ਜੇ ਜਵਾਬਦਾਰੀ ਆ। ਆਪਣਾ ਕਿੰਨਾ? ਸਾਢੇ ਤੇਈ ਸੌ। ਤੇ ਨਏ ਨਏ ਡਿਜ਼ਾਈਨ ਲੈ ਕੇ ਆ ਗਿਆ ਰਾਮ ਟੈਕ ਕੇ ਤਰਦੋਨੇ। ਲੈ ਦੇਖ ਲੈ ਭਾਈ, ਪੈਚ ਵਰਕ ਵਾਲੇ, ਬਹੁਤ ਹੀ ਸੋਹਣਾ ਕਪੜਾ। ਤੇ ਮੈਂ ਕਿਹਾ ਇੱਕਦਮ ਠੰਡਾ ਠਾਰ गर्मियों में, और दुपट्टा देख के रूह खुश हो जाएगी भाई। ये ले भाई, दुपट्टा देख ले, मस्त दुपट्टा तैयार किया हुआ है राम टेक्स का। ये ले भाई, एक नंबर दुपट्टा आ गया भाई। और इसके कलर भी चार मिल जाएंगे भाई। ये मेरे दोस्त, ये कलर आ गए, ये चार कलर इसमें मिलने वाले हैं भाई। और रामटेक्स ब्रांड के डिजाइन है ये सारे के सारे। तेईस सौ, पच्चीस सौ पचास, बाईस सौ पचास, उन्नीस सौ पचास। भाई, ये सारे रामटेक्स के ब्रांडेड सूट हैं। ये मिलने हैं आपको सिर्फ Gothi world wide ਧੋਬੀ ਬਾਜ਼ਾਰ ਬਠਿੰਡਾ ਵਾਲੋਂ ਕੇ। ਤੇ ਇੱਕ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ ਵੱਡੇ ਪਣੇ ਦਾ, ਆਲ ਓਵਰ ਸੂਟ, ਪੂਰੇ ਤੇ ਕਢਾਈ ਰਹਿਣ ਵਾਲੀ ਹੈਗੀ ਹੈ। ਬਹੁਤ ਹੀ ਸੋਹਣਾ ਕਨਸੈਪਟ ਮੇਰੇ ਕੋਲ ਆਇਆ ਇੱਕ ਹਜ਼ਾਰ ਪੰਜਾਹ ਦੀ ਰੇਂਜ 'ਚ। ਬੁਟੀਕ ਤੇ ਕਢਾਈ ਨਹੀਂ ਹੋਣੀ ਤੇ ਨਾ ਹੀ ਮਿਲਣਾ ਇਹੋ ਜਿਹਾ ਦੁਪੱਟਾ ਜੀ। ਇਹ ਓਨਲੀ ਇੱਕ ਹਜ਼ਾਰ ਪੰਜਾਹ ਦਾ, ਇੱਕ ਹਜ਼ਾਰ ਪੰਜਾਹ ਦਾ ਸੂਟ ਹੈ। ਇਹਦੇ ਵਿੱਚ ਡਿਜ਼ਾਈਨ ਬਹੁਤ ਆ ਚੁੱਕੇ ਨੇ ਮੇਰੇ ਕੋਲੇ। ਗਰਮੀਆਂ ਦੇ ਪਿਓਰ ਕਾਟਨ ਦੇ ਸੂਟ ਨੇ ਜੀ। ਡਿਜ਼ਾਈਨ ਚੈੱਕ ਕਰ ਲਓ ਵੀਰੇ। ਆਹ ਡਿਜ਼ਾਈਨ ਰਹਿਣ ਵਾਲਾ, ਡਿਜੀਟਲ ਪ੍ਰਿੰਟ ਤੇ ਵਰਕ ਕੀਤਾ ਉਹ ਰਹਿਣ ਵਾਲਾ ਦੁਪੱਟਾ। ਔਰ ਆਹ ਦੇਖੋ ਜੀ, ਇਹਦੇ ਆਹ ਕਲਰ ਅਲੱਗ-ਅਲੱਗ ਆਣਗੇ, ਡਿਜ਼ਾਈਨ ਅਲੱਗ-ਅਲੱਗ ਆਣਗੇ। ਬਲੈਕ, ਮਸਟਰਡ, ਗਾਜਰੀ, ਇਹ ਚਾਰ ਕਲਰ ਦਾ ਸੈੱਟ ਆਇਆ ਜੀ, ਬਿਲਕੁਲ ਨਵਾਂ। ਹਾਂਜੀ, ਲਓ ਜੀ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਤੁਹਾਡੇ ਸਾਹਮਣੇ ਲੈ ਕੇ ਆਏ ਆ ਵਿਦ ਦੁਪੱਟਾ। ਗਰਮੀਆਂ 'ਚ ਪਾਉਣ ਵਾਲੇ ਕਾਟਨ ਦੇ ਦੁਪੱਟਿਆਂ ਨਾਲ ਡਿਜੀਟਲ ਪ੍ਰਿੰਟ ਸੂਟ ਨੇ। ਬਿਲਕੁਲ ਨਵਾਂ ਡਿਜ਼ਾਈਨ ਤੁਸੀਂ ਦੇਖ ਰਹੇ ਹੋ।
ਇਹ ਮੇਰੇ ਕੋਲੇ ਆਇਆ ਜੀ ਸਾਢੇ ਛੇ ਸੌ ਦੀ ਰੇਂਜ 'ਚ। ਆਹ ਦੁਪੱਟਾ ਰਹਿਣ ਵਾਲਾ ਜੀ, ਆਹ ਰਹਿਣ ਵਾਲਾ ਸੂਟ ਤੇ ਕਲਰ ਵੀ ਇਹਦੇ ਵਿੱਚ, ਡਿਜ਼ਾਈਨ ਵੀ ਹੈ। ਬਾਟਮ ਆਏਗੀ ਨਾਲ ਪਲੇਨ। ਆਹ ਦੇਖੋ ਜੀ, ਕਲਰ ਚੈੱਕ ਕਰੋ ਹੁਣ ਤੁਸੀਂ। ਆਹ ਇਹਦੇ ਕਲਰ ਹੈ ਜੀ, grey colour, red colour, ਮਹਿੰਦੀ ਕਲਰ, ਮਸਟਰਡ ਕਲਰ। ਆਹ ਦੇਖੋ ਲਾਈਨਿੰਗ ਦੇ ਵਿੱਚ ਇਹ ਸਾਰੇ ਸਾਢੇ ਛੇ ਸੌ ਵਾਲੇ ਪੀਸ ਹੈ। ਬਿਲਕੁਲ ਨਵੀਂ ਤੇ ਵੈਰਾਈਟੀ ਫਰੈਸ਼ ਦੇਖਣ ਲਈ ਪੇਜ ਨੂੰ ਫੁੱਲ। ਵੀਰੇ, ਆ ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਗਲੇ ਵਰਕ ਵਾਲਾ, ਬਹੁਤ ਸੋਹਣਾ ਹੈਂਡ ਵਰਕ ਤੇ ਆਪਣੇ ਕੋਲੇ ਸੂਟ ਆਇਆ। ਪੀਸ ਆਪਾਂ ਓਪਨ ਕਰਕੇ ਦਿਖਾਵਾਂਗੇ, ਪਹਿਲਾਂ ਤੁਸੀਂ ਕਲਰ ਚੈੱਕ ਕਰ ਲਓ। ਲਓ ਜੀ, ਆਪਾਂ ਪਾਊਡਰ ਬਲੂ ਕਲਰ ਦਾ ਪੀਸ ਓਪਨ ਕਰਨ ਜਾ ਰਹੇ ਹਾਂ। ਇਹਦੇ ਬਾਟਮ ਤੇ ਵੀ ਵਰਕ ਰਹਿਣ ਵਾਲਾ ਜੀ, ਬਾਟਮ ਤੇ ਵਰਕ ਆਏਗਾ, ਸ਼ਰਟ ਤੇ ਵਰਕ ਆਏਗਾ। ਬਹੁਤ ਹੀ ਸੋਹਣਾ ਕਨਸੈਪਟ ਆ। ਦੇਖੋ, ਇਸ ਤਰ੍ਹਾਂ ਬਣਨਾ ਗੋਟਾ ਪੱਟੀ ਸਟਾਈਲ ਦੇ ਵਿੱਚ। ਤੇ ਪਹੁੰਚਿਆਂ ਦਾ ਕੰਮ ਦਿਖਾਉਣੇ ਜੀ ਤੁਹਾਨੂੰ। ਆ ਰਹਿਣ ਵਾਲਾ ਜੀ ਪਹੁੰਚਿਆਂ ਦਾ, ਪਹੁੰਚਿਆਂ ਤੇ ਵੀ ਕਢਾਈ ਆਏਗੀ, ਸ਼ਰਟ ਤੇ ਵੀ ਕਢਾਈ ਆਏਗੀ। ਬਹੁਤ ਸੋਹਣਾ ਕਨਸੈਪਟ ਹੈ ਤੇ ਨਾਲ ਦੁਪੱਟਾ ਆਏਗਾ ਜੀ ਇਹਦੇ। ਆਹ ਵਾਲਾ ਦੁਪੱਟਾ ਰਹਿਣ ਵਾਲਾ ਆਹ ਵਾਲਾ ਜੀ। ਔਰ ਕਲਰ ਚੈੱਕ ਕਰ ਲਓ ਤੁਸੀਂ, ਆ ਚਾਰ ਕਲਰ ਅਵੇਲੇਬਲ ਹੈ। ਛੱਬੀ ਸੱਚੇ ਵਰਕ ਵਾਲਾ ਬਹੁਤ ਹੀ ਸੋਹਣਾ ਸਟਾਈਲ ਲੈ ਕੇ ਆਏ ਆ। ਆ ਜਿਹੜਾ ਤੁਸੀਂ ਵਰਕ ਦੇਖ ਰਹੇ ਹੋ, ਇਹ ਸ਼ਰਟ ਦਾ ਨਹੀਂ, ਪੌਂਚਿਆਂ ਦਾ ਵਰਕ ਹੈ। ਆਹ ਦੇਖੋ ਜੀ, ਹਲਕਾ ਫੁਲਕਾ ਵੀ ਸ਼ੇਪ ਗਲਾ ਪਲੱਸ ਬਾਜੂ। ਆ ਵੀ ਸ਼ੇਪ ਗਲਾ ਬਣਨ ਵਾਲਾ ਜੀ, ਆ ਬਾਜੂ ਤੇ ਵਰਕ ਆਏਗਾ ਜੀ। ਤੇ ਆ ਰਹਿਣ ਵਾਲਾ ਇਹਦਾ ਦੁਪੱਟਾ, ਦੁਪੱਟਾ ਪੱਟੀ ਵਾਲਾ। ਤੇ ਕਲਰ ਮਿਲਨੇ ਜੀ ਚਾਰ, ਚਾਰ ਕਲਰ ਮਿਲਨੇ ਆ। ਰੇਟ ਰਹਿਣ ਵਾਲਾ। ਹੈਂਡ ਵਰਕ ਵਾਲੇ ਪਾਰਟੀ ਵੇਅਰ ਸੂਟ ਆ ਗਏ ਨੇ ਆਪਣੇ ਕੋਲੇ ਗਰਮੀਆਂ 'ਚ ਪਾਉਣ ਵਾਲੇ। ਬਰਬਰੀ ਇਹਦਾ ਬੇਸ ਹੈ, ਵੀ ਸ਼ੇਪ ਨੈਕ ਬਣਿਆ ਹੋਇਆ, ਬਹੁਤ ਹੀ ਸੋਹਣਾ ਕਨਸੈਪਟ ਆਇਆ, ਗਰਲਿਸ਼ ਲੁੱਕ, ਹਲਕਾ ਫੁਲਕਾ ਡਿਜ਼ਾਈਨਰ ਸੂਟ ਹੈ। ਔਰ ਦੁਪੱਟਾ ਰਹਿਣ ਵਾਲਾ ਜੀ ਇਹਦੇ ਨਾਲ ਡੈਂਟਿੰਗ ਦਾ, ਡੈਂਟਿੰਗ ਦਾ ਦੁਪੱਟਾ ਰਹਿਣ ਵਾਲਾ, ਲੈਸਸ ਵਾਲਾ। ਕਲਰ ਮਿਲਣਗੇ ਚਾਰ ਤੁਹਾਨੂੰ। ਆਹ ਦੇਖੋ ਜੀ, ਇੱਕ ਕਲਰ ਆਪਾਂ ਓਪਨ ਕੀਤਾ ਹੋਇਆ ਹੈ, ਤਿੰਨ ਕਲਰ ਮਿਲਣ ਵਾਲੇ ਆ। ਆਹ ਰੇਟ ਰਹਿਣ ਵਾਲਾ ਜੀ ਬੱਤੀ ਸੌ, ਚੌਂਹਠ ਚੌਂਹਠ ਸੌ ਵਾਲੇ ਸੂਟ ਬੱਤੀ ਸੌ ਦੀ ਰੇਂਜ।